ਸਤਿ ਸ੍ਰੀ ਅਕਾਲ। ਹਾਜ਼ਰ ਹਾਂ ਜੀ ਨਵੀਂ ਕਹਾਣੀ ਲੈ ਕੇ ਡਾਕਟਰ ਰੂਪਾ। ਕਹਾਣੀ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਤੁਹਾਡਾ ਇੱਕ ਲਾਈਕ ਕਰਨ ਨਾਲ ਸਾਡਾ ਹੌਸਲਾ ਵੱਧਦਾ ਆ। ਆਓ ਸ਼ੁਰੂ ਕਰੀਏ ਕਹਾਣੀ। ਡਾਕਟਰ ਰੂਪਾ ਆਪਣੇ ਆਖਰੀ ਸਾਹਾਂ ਤੇ ਸੀ। ਡੋਲੀ ਨੂੰ ਇਸ਼ਾਰੇ ਨਾਲ ਆਪਣੇ ਕੋਲ ਬੁਲਾ ਕੇ ਉਸਦੇ ਹੱਥ ਵਿੱਚ ਇੱਕ ਚਿੱਠੀ ਦਿੰਦੇ ਹੋਏ ਉਸਨੇ ਅੱਖਾਂ ਬੰਦ ਕਰ ਲਈਆਂ ਅਤੇ ਪ੍ਰਾਣ ਤਿਆਗ ਦਿੱਤੇ। ਸਾਰੇ ਰਿਸ਼ਤੇਦਾਰਾਂ ਨੂੰ ਬੁਲਾਇਆ ਗਿਆ ਅਤੇ ਸ਼ਾਮ ਹੋਣ ਤੱਕ ਸੰਸਕਾਰ ਕਰ ਦਿੱਤਾ ਗਿਆ। ਸਾਰੇ ਰਿਸ਼ਤੇਦਾਰ ਆਪਣੇ ਘਰ ਜਾ ਚੁੱਕੇ ਸਨ। ਹੁਣ ਆਪਣੇ ਘਰ ਵਿੱਚ ਡੋਲੀ ਅਤੇ ਘਰ ਦੀ ਨੌਕਰਾਣੀ ਕਮਲੇਸ਼ ਅਤੇ ਉਸਦਾ ਪਤੀ ਰਜਤ ਤੇ ਉਹਨਾਂ ਦੇ ਦੋ ਛੋਟੇ ਬੱਚੇ ਹੀ ਰਹਿ ਗਏ ਸਨ, ਕਿਉਂਕਿ ਡਾਕਟਰ ਰੂਪਾ ਦੇ ਪਤੀ ਦੀ 2 ਸਾਲ ਪਹਿਲਾਂ ਇੱਕ ਰੋਡ ਐਕਸੀਡੈਂਟ ਵਿੱਚ ਮੌਤ ਹੋ ਚੁੱਕੀ ਸੀ। ਡੋਲੀ ਉਹਨਾਂ ਦੀ ਇਕਲੌਤੀ ਸੰਤਾਨ ਸੀ। ਡਾਕਟਰ ਰੂਪਾ ਇੱਕ ਸਰਕਾਰੀ ਹਸਪਤਾਲ ਦੇ ਹਾਲ ਹੀ ਵਿੱਚ ਰਿਟਾਇਰ ਹੋਈ ਸੀ, ਜਿਸ ਦੀ ਅੱਜ ਅਚਾਨਕ ਹੀ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ ਸੀ। ਉਹਨਾਂ ਦੇ ਕਰਕੇ ਡੋਲੀ ਅਨਾਥ ਹੋ ਗਈ ਸੀ, ਪਰ ਘਰ ਵਿੱਚ ਰੱਖੇ ਗਏ ਨੌਕਰ ਪਿਛਲੇ 10-11 ਸਾਲਾਂ ਤੋਂ ਇਮਾਨਦਾਰੀ ਨਾਲ ਕੰਮ ਕਰਕੇ ਘਰ ਵਿੱਚ ਪਰਿਵਾਰ ਦਾ ਹਿੱਸਾ ਹੀ ਮੰਨੇ ਜਾਂਦੇ ਸਨ। ਉਹਨਾਂ ਤੋਂ ਬਿਨਾਂ ਘਰ ਵਿੱਚ ਗੱਡੀ ਦਾ ਡਰਾਈਵਰ ਵੀ ਰੱਖਿਆ ਹੋਇਆ ਸੀ, ਜੋ ਦਿਨ ਵੇਲੇ ਹੀ ਡਿਊਟੀ 'ਤੇ ਆਉਂਦਾ ਸੀ ਅਤੇ ਸ਼ਾਮ ਨੂੰ ਆਪਣੇ ਘਰ ਵਾਪਸ ਚਲਾ ਜਾਂਦਾ ਸੀ। ਡਾਕਟਰ ਰੂਪਾ ਜਾਂ ਉਸਦੇ ਪਤੀ ਡਾਕਟਰ ਸੁਰੇਸ਼ ਨੇ ਕਦੇ ਵੀ ਉਹਨਾਂ ਨੂੰ ਨੌਕਰ ਨਹੀਂ ਸੀ ਸਮਝਿਆ। ਉਹਨਾਂ ਨੇ ਵੀ ਉਹਨਾਂ ਦੇ ਪਰਿਵਾਰ ਨੂੰ ਹਮੇਸ਼ਾ ਆਪਣਾ ਪਰਿਵਾਰ ਹੀ ਸਮਝਿਆ ਸੀ। ਇਸੇ ਲਈ ਅੱਜ ਡੋਲੀ ਨੂੰ ਕਮਲੇਸ਼ ਅਤੇ ਰਜਤ ਬਹੁਤ ਪਿਆਰ ਨਾਲ ਸਮਝਾ ਰਹੇ ਸਨ, ਡੋਲੀ, ਹੁਣ ਤੈਨੂੰ ਆਪਣੇ ਆਪ ਨੂੰ ਸੰਭਾਲਣਾ ਪੈਣਾ ਏ। ਮਾਲਕਣ ਬੇਸ਼ੱਕ ਚਲੀ ਗਈ ਹੈ, ਪਰ ਅਸੀਂ ਤੇਰੇ ਨਾਲ ਹੀ ਆਂ। ਤੂੰ ਖੁਦ ਨੂੰ ਇਕੱਲੀ ਨਾ ਸਮਝੀਂ। ਇੰਨਾ ਕੁ ਕਹਿ ਕੇ ਕਮਲੇਸ਼ ਉਸਦੇ ਲਈ ਖਾਣ ਦੇ ਲਈ ਰੋਟੀ ਪਲੇਟ ਵਿੱਚ ਪਾ ਲਿਆਈ ਅਤੇ ਪਿਆਰ ਨਾਲ ਉਸਨੂੰ ਖਾਣ ਲਈ ਮਨਾਉਣ ਲੱਗੀ। ਬਹੁਤ ਤਰਲੇ ਮਿੰਨਤਾਂ ਕਰਨ ਤੋਂ ਬਾਅਦ ਉਸਨੇ ਡੋਲੀ ਨੂੰ ਇੱਕ ਰੋਟੀ ਖਵਾਈ ਅਤੇ ਫਿਰ ਉਸਨੂੰ ਸੌਣ ਲਈ ਕਹਿ ਕੇ ਉਹ ਆਪਣੇ ਪਰਿਵਾਰ ਨੂੰ ਲੈ ਕੇ ਆਪਣੇ ਕਮਰੇ ਵਿੱਚ ਚਲੇ ਗਈ। ਉਹਨਾਂ ਨੂੰ ਰਹਿਣ ਲਈ ਕੋਠੀ ਵਿੱਚ ਹੀ 2 ਕਮਰੇ ਦਿੱਤੇ ਹੋਏ ਸਨ। ਉਹਨਾਂ ਦੇ ਜਾਣ ਤੋਂ ਬਾਅਦ ਡੋਲੀ ਆਪਣੇ ਬੈੱਡ 'ਤੇ ਲੇਟ ਗਈ। ਲੇਟੀ ਹੋਈ ਉਹ ਆਪਣੀ ਮਾਂ ਡਾਕਟਰ ਰੂਪਾ ਬਾਰੇ ਸੋਚਣ ਲੱਗ ਪਈ। ਸੋਚਦੇ ਸੋਚਦੇ ਉਸਨੂੰ ਯਾਦ ਆਇਆ ਕਿ ਡਾਕਟਰ ਰੂਪਾ ਨੇ ਉਸਨੂੰ ਮਰਦੇ ਮਰਦੇ ਇੱਕ ਚਿੱਠੀ ਫੜਾਈ ਸੀ, ਜੋ ਉਸਨੇ ਆਪਣੇ ਕੋਲ ਸੰਭਾਲ ਕੇ ਰੱਖੀ ਸੀ। ਉਸਨੇ ਉਹ ਚਿੱਠੀ ਕੱਢੀ ਅਤੇ ਉਸਨੂੰ ਪੜ੍ਹਨ ਲੱਗ ਪਈ।
ਬੇਟੀ, ਬੜੀ ਮੁਸ਼ਕਿਲ ਦੇ ਨਾਲ ਮੈਂ ਇਹ ਚਿੱਠੀ ਲਿਖ ਰਹੀ ਹਾਂ, ਪਰ ਮੈਨੂੰ ਨਹੀਂ ਪਤਾ ਕਿ ਇਹ ਮੈਂ ਤੈਨੂੰ ਦੇ ਵੀ ਪਾਵਾਂਗੀ ਜਾਂ ਨਹੀਂ, ਕਿਉਂਕਿ ਜਿਵੇਂ ਦੀ ਮੇਰੀ ਬਿਮਾਰੀ ਹੈ, ਮੈਨੂੰ ਨਹੀਂ ਪਤਾ ਮੈਂ ਕਦੋਂ ਤੈਨੂੰ ਛੱਡ ਕੇ ਚਲੀ ਜਾਵਾਂਗੀ। ਦੂਜਾ, ਮੈਂ ਤੈਨੂੰ ਜਿਉਂਦੇ ਜੀ ਇਹ ਸਭ ਗੱਲਾਂ ਨਹੀਂ ਦੱਸ ਸਕਦੀ, ਕਿਉਂਕਿ ਸ਼ਾਇਦ ਸੱਚ ਜਾਨਣ ਤੋਂ ਬਾਅਦ ਤੂੰ ਮੈਨੂੰ ਛੱਡ ਕੇ ਚਲੀ ਜਾਂਦੀ। ਇਸੇ ਲਈ ਮੈਂ ਕੋਸ਼ਿਸ਼ ਕਰੂੰਗੀ ਕਿ ਮੈਂ ਮਰਨ ਤੋਂ ਬਾਅਦ ਤੈਨੂੰ ਤੇਰੀ ਅਸਲੀ ਦੁਨੀਆ ਬਾਰੇ ਜ਼ਰੂਰ ਦੱਸ ਸਕਾਂ। ਮੈਂ ਤੈਨੂੰ ਅੱਜ ਇੱਕ ਰਾਜ ਦੀ ਗੱਲ ਦੱਸਣ ਲੱਗੀ ਹਾਂ। ਇਸ ਚਿੱਠੀ ਦੇ ਪਿੱਛੇ ਇੱਕ ਐਡਰੈਸ ਲਿਖਿਆ ਹੋਇਆ ਹੈ। ਤੂੰ ਇਹ ਚਿੱਠੀ ਲੈ ਕੇ ਉਸ ਪਤੇ 'ਤੇ ਚਲੀ ਜਾਵੀਂ। ਸ਼ਾਇਦ ਤੈਨੂੰ ਕੋਈ ਉੱਥੇ ਤੇਰਾ ਆਪਣਾ ਮਿਲ ਜਾਵੇ। ਮੈਂ ਤੈਨੂੰ 25 ਸਾਲ ਪਹਿਲਾਂ ਕਿਸੇ ਤੋਂ ਗੋਦ ਲਿਆ ਸੀ। ਬੇਸ਼ੱਕ ਮੈਂ ਉਹਨਾਂ ਨੂੰ ਇਸ ਦੇ ਬਦਲੇ ਭਾਰੀ ਕੀਮਤ ਵੀ ਅਦਾ ਕੀਤੀ ਸੀ, ਪਰ ਤੂੰ ਕਦੇ ਨਾ ਸਮਝੀਂ ਕਿ ਮੈਂ ਤੈਨੂੰ ਉਹਨਾਂ ਤੋਂ ਖਰੀਦਿਆ ਸੀ। ਮੈਂ ਤੈਨੂੰ ਹਮੇਸ਼ਾ ਆਪਣੀ ਬੇਟੀ ਸਮਝ ਕੇ ਪਿਆਰ ਕੀਤਾ ਹੈ, ਕਦੇ ਵੀ ਤੈਨੂੰ ਗੋਦ ਲਈ ਬੱਚੀ ਨਹੀਂ ਸਮਝਿਆ। ਪਰ ਮੈਂ ਹੁਣ ਤੈਨੂੰ ਇਸ ਲਈ ਇਹ ਸਭ ਦੱਸ ਰਹੀ ਹਾਂ ਕਿ ਹੁਣ ਤੇਰੇ ਪਾਪਾ ਇਸ ਦੁਨੀਆ ਵਿੱਚ ਨਹੀਂ ਰਹੇ, ਮੈਂ ਵੀ ਠੀਕ ਨਹੀਂ ਰਹਿੰਦੀ। ਇਸ ਲਈ ਜੇ ਕਿਤੇ ਮੈਨੂੰ ਵੀ ਕੁਝ ਹੋ ਗਿਆ ਤਾਂ ਤੂੰ ਖੁਦ ਨੂੰ ਅਨਾਥ ਨਾ ਸਮਝੀਂ। ਮੇਰੀ ਅਲਮਾਰੀ ਵਿੱਚ ਇੱਕ ਫਾਈਲ ਪਈ ਹੈ, ਉਸ ਵਿੱਚ ਸਾਰੇ ਕਾਗਜ਼ ਪਏ ਹੋਏ ਨੇ। ਮੈਨੂੰ ਇਸ ਗੁਨਾਹ ਲਈ ਕਿ ਮੈਂ ਤੈਨੂੰ ਤੇਰੀ ਮਾਂ ਤੋਂ ਦੂਰ ਕੀਤਾ, ਹੋ ਸਕੇ ਤਾਂ ਮੈਨੂੰ ਮੁਆਫ਼ ਕਰ ਦੇਈਂ। ਤੇਰੀ ਪਿਆਰੀ ਮਾਂ, ਡਾਕਟਰ ਰੂਪਾ। ਡੋਲੀ ਨੇ ਜਿਵੇਂ ਤਿਵੇਂ ਕੰਬਦੇ ਹੱਥਾਂ ਅਤੇ ਰੋਂਦੀਆਂ ਅੱਖਾਂ ਨਾਲ ਚਿੱਠੀ ਪੂਰੀ ਪੜ੍ਹ ਲਈ ਸੀ, ਪਰ ਡਾਕਟਰ ਰੂਪਾ ਨੇ ਉਸ ਤੋਂ ਜੋ ਅੰਤ ਵਿੱਚ ਮਾਫ਼ੀ ਮੰਗੀ ਸੀ, ਉਹ ਪੜ੍ਹ ਕੇ ਉਸਨੂੰ ਡਾਕਟਰ ਰੂਪਾ 'ਤੇ ਗੁੱਸਾ ਵੀ ਆ ਰਿਹਾ ਸੀ, ਕਿਉਂਕਿ ਉਹ ਸਮਝ ਰਹੀ ਸੀ ਕਿ ਉਸਨੇ ਆਪਣੇ ਡਾਕਟਰ ਹੋਣ ਦਾ ਸ਼ਾਇਦ ਨਾਜਾਇਜ਼ ਫਾਇਦਾ ਚੁੱਕਿਆ ਹੋਵੇਗਾ। ਉਸਨੂੰ ਸ਼ਾਇਦ ਉਸਦੇ ਮਾਪਿਆਂ ਨੂੰ ਡਰਾ ਧਮਕਾ ਕੇ ਆਪਣੇ ਨਾਮ ਕਰਵਾ ਲਿਆ ਹੋਵੇਗਾ ਅਤੇ ਜੇ ਉਹਨਾਂ ਨੇ ਕਿਤੇ ਇਨਸਾਫ ਲਈ ਅਪੀਲ ਕੀਤੀ ਹੋਵੇਗੀ ਤਾਂ ਡਾਕਟਰ ਰੂਪਾ ਨੇ ਪੈਸੇ ਦੇ ਦਮ 'ਤੇ ਜਾਂ ਫਿਰ ਆਪਣੀ ਪਹੁੰਚ ਦਾ ਨਾਜਾਇਜ਼ ਫਾਇਦਾ ਚੁੱਕ ਕੇ ਉਹਨਾਂ ਨੂੰ ਪੈਸੇ ਦਾ ਲਾਲਚ ਦੇ ਦਿੱਤਾ ਹੋਵੇਗਾ ਅਤੇ ਗੱਲ ਨੂੰ ਦਬਾ ਦਿੱਤਾ ਹੋਵੇਗਾ। ਉਸ ਨੂੰ ਇਹ ਸਭ ਸੋਚ-ਸੋਚ ਕੇ ਬਹੁਤ ਬੁਰਾ ਲੱਗ ਰਿਹਾ ਸੀ ਕਿ ਉਹ ਲੋਕ ਜਿਨ੍ਹਾਂ ਨੇ ਉਸ ਨੂੰ ਉਸਦੇ ਮਾਪਿਆਂ ਤੋਂ ਦੂਰ ਕੀਤਾ ਸੀ, ਉਹ ਉਹਨਾਂ ਨੂੰ ਹੀ ਆਪਣੇ ਸਮਝਦੀ ਰਹੀ। ਉਹ ਆਪਣੇ ਆਪ ਨੂੰ ਕੋਸ ਰਹੀ ਸੀ ਕਿ ਉਸ ਨੂੰ ਅਲਮਾਰੀ ਵਿੱਚ ਪਈ ਫਾਈਲ ਬਾਰੇ ਯਾਦ ਆਇਆ। ਡਾਕਟਰ ਰੂਪਾ ਦੇ ਕਮਰੇ ਵਿੱਚ ਜਾ ਕੇ ਉਸਦੀ ਅਲਮਾਰੀ ਖੋਲ੍ਹ ਕੇ ਉਹ ਫਾਈਲ ਕੱਢ ਕਮਰੇ ਵਿੱਚ ਲੈ ਆਈ ਅਤੇ ਪੜ੍ਹਨੀ ਸ਼ੁਰੂ ਕੀਤੀ। ਉਸ ਵਿੱਚ ਉਸਦੇ ਅਸਲੀ ਮਾਂ-ਬਾਪ ਦੇ ਨਾਮ ਅਤੇ ਐਡਰੈਸ ਸਭ ਲਿਖਿਆ ਹੋਇਆ ਸੀ। ਡੋਲੀ ਸੋਚਾਂ ਵਿੱਚ ਘੁੰਮਦੀ ਹੋਈ ਕਦੇ ਸੌਂ ਗਈ, ਉਸਨੂੰ ਬਿਲਕੁਲ ਪਤਾ ਵੀ ਨਾ ਲੱਗਿਆ।
ਸਵੇਰ ਹੋਈ ਤਾਂ ਕਮਲੇਸ਼ ਨੇ ਉਸ ਨੂੰ ਆ ਜਗਾਇਆ। ਫਿਰ ਉਹਨਾਂ ਸਾਰਿਆਂ ਨੇ ਮਿਲ ਕੇ ਫੁੱਲਾਂ ਦੀ ਰਸਮ ਕੀਤੀ ਅਤੇ ਸਾਰੇ ਰਿਸ਼ਤੇਦਾਰਾਂ ਦੇ ਵਾਪਸ ਜਾਣ ਤੋਂ ਬਾਅਦ ਡੋਲੀ ਕਮਲੇਸ਼ ਨੂੰ, ਦੀਦੀ, ਦੀਦੀ, ਮੈਂ ਕਿਸੇ ਜ਼ਰੂਰੀ ਕੰਮ ਲਈ ਜਾ ਰਹੀ ਹਾਂ, ਸ਼ਾਮ ਤੱਕ ਆ ਜਾਊਂਗੀ, ਇਹ ਕਹਿ ਕੇ ਡਰਾਈਵਰ ਨੂੰ ਨਾਲ ਲੈ ਕੇ ਫਾਈਲ ਵਿੱਚ ਦਿੱਤੇ ਪਤੇ ਵੱਲ ਨੂੰ ਚੱਲ ਪਈ। ਡੋਲੀ ਦਾ ਘਰ ਚੰਡੀਗੜ੍ਹ ਵਿੱਚ ਹੋਣ ਕਰਕੇ ਉਹ ਐਡਰੈਸ ਉਸਦੇ ਲਈ ਬਹੁਤ ਦੂਰ ਸੀ। ਇਸ ਲਈ ਗੱਡੀ ਵਿੱਚ ਜਾਣ ਦੇ ਬਾਵਜੂਦ ਵੀ ਉਸਨੂੰ 4-5 ਘੰਟਿਆਂ ਦਾ ਸਮਾਂ ਲੱਗ ਗਿਆ ਸੀ। ਉਹ ਉਸ ਛੋਟੇ ਜਿਹੇ ਕਸਬੇ ਵਿੱਚ ਤਾਂ ਪਹੁੰਚ ਗਏ ਸਨ ਜਿਸ ਦਾ ਵੇਰਵਾ ਉਸ ਫਾਈਲ ਵਿੱਚ ਅਤੇ ਡਾਕਟਰ ਰੂਪਾ ਦੀ ਚਿੱਠੀ ਵਿੱਚ ਕੀਤਾ ਹੋਇਆ ਸੀ, ਪਰ ਉਸ ਕਸਬੇ ਵਿੱਚ ਉਸਦੇ ਮਾਂ-ਬਾਪ ਦਾ ਘਰ ਕਿੱਥੇ ਸੀ, ਇਹ ਉਹਨਾਂ ਨੂੰ ਪਤਾ ਕਰਨਾ ਪੈਣਾ ਸੀ। ਇਸ ਲਈ ਉਹ ਲੋਕਾਂ ਨੂੰ ਆਪਣੇ ਮਾਪਿਆਂ ਦੇ ਨਾਮ ਲੈ ਕੇ ਪੁੱਛਦੀ ਫਿਰ ਰਹੀ ਸੀ। ਕਾਫੀ ਜੱਦੋ-ਜਹਿਦ ਕਰਨ ਉਪਰੰਤ ਉਸਨੂੰ ਕਿਸੇ ਨੇ ਉਸਦੇ ਮਾਪਿਆਂ ਦੇ ਘਰ ਦਾ ਪਤਾ ਦੱਸ ਕੇ ਰਾਹ ਪਾ ਦਿੱਤਾ ਅਤੇ ਉਹ ਜਲਦੀ ਨਾਲ ਗੱਡੀ ਵਿੱਚ ਬੈਠ ਕੇ ਡਰਾਈਵਰ ਨੂੰ ਨਾਲ ਲੈ ਕੇ ਉਸ ਰਸਤੇ 'ਤੇ ਚੱਲ ਪਈ। ਘਰ ਤੋਂ ਥੋੜ੍ਹੀ ਦੂਰ 'ਤੇ ਰਸਤਾ ਤੰਗ ਹੋਣ ਲੱਗ ਪਿਆ, ਗੱਡੀ ਦਾ ਜਾਣਾ ਮੁਸ਼ਕਿਲ ਸੀ। ਇਸ ਲਈ ਡੋਲੀ ਡਰਾਈਵਰ ਨੂੰ ਗੱਡੀ ਵਿੱਚ ਰੁਕਣ ਲਈ ਬੋਲ ਕੇ ਆਪ ਘਰ ਵੱਲ ਪੈਦਲ ਹੀ ਚੱਲ ਪਈ। ਡੋਲੀ 20-25 ਕਦਮ ਪੈਦਲ ਤੁਰਦੇ ਹੋਏ ਉਸ ਘਰ ਦੇ ਦਰਵਾਜ਼ੇ 'ਤੇ ਪਹੁੰਚ ਗਈ ਜਿਸ ਦਾ ਪਤਾ ਉਸਨੂੰ ਕਸਬੇ ਦੇ ਲੋਕਾਂ ਨੇ ਦਿੱਤਾ ਸੀ। ਉਸਨੇ ਦਰਵਾਜ਼ਾ ਖੜਕਾਇਆ ਤਾਂ ਪੁਰਾਣਾ ਅਤੇ ਖਸਤਾ ਹਾਲਤ ਦਾ ਦਰਵਾਜ਼ਾ ਹੋਣ ਕਰਕੇ ਉਹ ਆਪਣੇ ਆਪ ਹੀ ਖੁੱਲ੍ਹ ਗਿਆ। ਉਸਨੇ ਅੰਦਰੋਂ ਬਿਨਾਂ ਕਿਸੇ ਦੇ ਕੋਈ ਪ੍ਰਤੀਕਿਰਿਆ ਦੇਣ ਦੀ ਉਡੀਕ ਕਰੇ ਬਿਨਾਂ ਹੀ ਅੰਦਰ ਜਾਣ ਲਈ ਆਪਣਾ ਕਦਮ ਅੰਦਰ ਵਿਹੜੇ ਵਿੱਚ ਰੱਖ ਦਿੱਤਾ। ਵਿਹੜਾ ਕੱਚਾ ਹੋਣ ਕਰਕੇ ਮਿੱਟੀ ਉਸਦੇ ਮਹਿੰਗੇ ਸੈਂਡਲਾਂ ਨੂੰ ਲੱਗ ਗਈ। ਫਿਰ ਉਹ ਬਿਨਾਂ ਸੋਚਿਆਂ ਅੱਗੇ ਵਧ ਗਈ। 5-7 ਕਦਮਾਂ 'ਤੇ ਉਸਨੂੰ ਦੋ ਕਮਰੇ ਪੁਰਾਣੇ ਅਤੇ ਨੀਵੇਂ ਜਿਹੇ ਦਿਖਾਈ ਦਿੱਤੇ। ਉਹ ਇੱਕ ਕਮਰੇ ਦੇ ਦਰਵਾਜ਼ੇ 'ਤੇ ਗਈ ਤਾਂ ਉਸਨੂੰ ਇੱਕ ਅੱਧਖੜ ਉਮਰ ਦੀ ਔਰਤ ਨਜ਼ਰ ਆਈ। ਉਸਨੇ ਡਰਦੇ ਹੋਏ ਉਸ ਔਰਤ ਨੂੰ ਕਿਹਾ, "ਨਮਸਤੇ ਆਂਟੀ।" ਉਸਦੀ ਆਵਾਜ਼ ਸੁਣ ਕੇ ਔਰਤ ਪਿੱਛੇ ਮੁੜ ਕੇ ਉਸ ਵੱਲ ਦੇਖਣ ਲੱਗੀ। ਉਸਦੇ ਚਿਹਰੇ 'ਤੇ ਅਜਿਹੀ ਅਦਭੁਤ ਮੁਸਕਰਾਹਟ ਫੈਲ ਗਈ ਜਿਵੇਂ ਅੰਤਾਂ ਦੀ ਖੁਸ਼ੀ ਵੇਲੇ ਕਿਸੇ ਇਨਸਾਨ ਦੇ ਚਿਹਰੇ ਉੱਤੇ ਹੁੰਦੀ ਹੈ, ਜਿਵੇਂ ਕਿਸੇ ਔੜਾਂ ਵਾਲੀ ਧਰਤੀ ਉੱਤੇ ਸਦੀਆਂ ਬਾਅਦ ਮੀਂਹ ਦੇ ਚਾਰ ਕੁ ਛਿੱਟੇ ਪਏ ਹੋਣ। ਉਸ ਵੱਲ ਦੇਖ ਕੇ ਡੋਲੀ ਨੇ ਦੁਬਾਰਾ ਕਿਹਾ, "ਨਮਸਤੇ ਆਂਟੀ।" "ਕੌਣ ਐ ਪੁੱਤ ਤੂੰ? ਪਹਿਲਾਂ ਤਾਂ ਤੈਨੂੰ ਕਦੇ ਨਹੀਂ ਦੇਖਿਆ ਇੱਥੇ, ਨੇੜੇ-ਤੇੜੇ ਦੀ ਤਾਂ ਲੱਗਦੀ ਨਹੀਂ। ਕੋਈ ਚੀਜ਼ ਚਾਹੀਦੀ ਹੈ ਪੁੱਤ?" ਔਰਤ ਨੇ ਕਈ ਸਵਾਲ ਇਕੱਠੇ ਹੀ ਪੁੱਛ ਲਏ।
ਆਂਟੀ, ਤੁਸੀਂ ਰੱਜੀ? ਅਜੇ ਉਹ ਪੂਰੀ ਗੱਲ ਬੋਲ ਵੀ ਨਹੀਂ ਸੀ ਪਾਈ ਕਿ ਉਹ ਰੱਜੀ ਕਾਹਲੀ ਨਾਲ ਬੋਲੀ, ਹਾਂ ਹਾਂ, ਮੈਂ ਰੱਜੀ ਆਂ ਧੀਏ। ਕੌਣ ਐ ਤੂੰ ਪੁੱਤ? ਮੇਰਾ ਨਾਂ ਤੈਨੂੰ ਕਿਵੇਂ ਪਤਾ ਏ? ਰੱਜੀ ਨੇ ਜਵਾਬ ਦੇਣ ਦੇ ਨਾਲ ਨਾਲ ਇੱਕ ਹੋਰ ਸਵਾਲ ਵੀ ਪੁੱਛ ਲਿਆ। ਆਂਟੀ, ਤੁਹਾਡੇ ਪਤੀ ਦਾ ਨਾਮ, ਮੇਰਾ ਮਤਲਬ ਤੁਹਾਡੇ ਘਰ ਵਾਲੇ ਦਾ ਨਾਮ ਸੋਮਦੇਵ ਹੈ ਨਾ? ਡੋਲੀ ਨੇ ਪੁੱਛਿਆ। ਤੂੰ ਹੈ ਕੌਣ? ਸਾਡੇ ਸਾਰੇ ਟੱਬਰ ਦੇ ਨਾਂ ਜਾਣਦੀ ਏਂ, ਆਪਣਾ ਵੀ ਦੱਸ, ਕੌਣ ਏ ਤੂੰ? ਕੀ ਲੈਣ ਆਈ ਏਂ ਇੱਥੇ? ਰੱਜੀ ਦੀਆਂ ਗੱਲਾਂ ਵਿੱਚ ਤਲਖੀ ਆ ਗਈ ਸੀ। ਆਂਟੀ, ਤੁਸੀਂ ਗੁੱਸੇ ਕਿਉਂ ਹੁੰਦੇ ਹੋ? ਮੈਂ ਕਿਹੜਾ ਤੁਹਾਡੇ ਤੋਂ ਕੁਛ ਲੈਣ ਆਈ ਆਂ? ਮੈਂ ਤਾਂ ਬਸ ਆਪਣੇ। ਡੋਲੀ ਦਾ ਬੋਲਦੀ ਹੋਈ ਦਾ ਗਲਾ ਭਾਰੀ ਹੋ ਗਿਆ ਸੀ। ਉਹ ਬੋਲਦੀ ਬੋਲਦੀ ਰੁਕ ਗਈ ਤਾਂ ਜੋ ਉਹ ਖੁਦ ਨੂੰ ਸੰਭਾਲ ਸਕੇ। ਥੋੜ੍ਹੀ ਦੇਰ ਬਾਅਦ ਉਹ ਦੁਬਾਰਾ ਬੋਲੀ, ਆਂਟੀ, ਤੁਸੀਂ ਕੋਈ ਆਪਣੀ ਬੇਟੀ ਕਿਸੇ ਨੂੰ ਗੋਦ ਵੀ ਦਿੱਤੀ ਹੋਈ ਸੀ? ਉਹ ਇਹ ਸਵਾਲ ਕਰਦੀ ਹੋਈ ਡਰ ਗਈ ਸੀ। ਤੈਨੂੰ ਕਿਵੇਂ ਪਤਾ ਏ? ਰੱਜੀ ਨੇ ਪੁੱਛਿਆ। ਬੋਲ, ਬੋਲ ਨਾ, ਰੱਜੀ ਨੇ ਉਸਨੂੰ ਮੋਢਿਆਂ ਤੋਂ ਫੜ ਕੇ ਝੰਜੋੜਦੀ ਹੋਈ ਨੇ ਸਵਾਲ ਕੀਤਾ। ਮੈਂ ਹੀ ਉਹ ਬੱਚੀ ਹਾਂ ਆਂਟੀ, ਡੋਲੀ ਨੇ ਝਿਜਕਦੀ ਹੋਈ ਨੇ ਅਤੇ ਫਿਰ ਕਾਹਲੀ ਨਾਲ ਕਹਿ ਦਿੱਤਾ। ਮਤਲਬ? ਰੱਜੀ ਨੇ ਪੁੱਛਿਆ। ਆਂਟੀ, ਮੈਂ ਡਾਕਟਰ ਰੂਪਾ ਦੀ ਗੋਦ ਲਈ ਹੋਈ ਉਹ ਬੱਚੀ ਹਾਂ ਜਿਸ ਨੂੰ ਤੁਸੀਂ ਸ਼ਾਇਦ ਵੇਚ ਦਿੱਤਾ ਸੀ ਜਾਂ ਫਿਰ ਮੈਨੂੰ ਨਹੀਂ ਪਤਾ ਉਸ ਸਮੇਂ ਕੀ ਹੋਇਆ ਸੀ ਕੀ ਨਹੀਂ। ਮੈਂ ਜਾਣਨਾ ਚਾਹੁੰਦੀ ਹਾਂ। ਪਲੀਜ਼ ਰੱਬ ਦੇ ਵਾਸਤੇ ਮੈਨੂੰ ਸੱਚ ਦੱਸ ਦੇਵੋ। ਮੈਂ ਹੱਥ ਬੰਨ੍ਹਦੀ ਹਾਂ ਆਂਟੀ ਤੁਹਾਡੇ ਅੱਗੇ। ਦੋਵੇਂ ਹੱਥ ਰੱਜੀ ਅੱਗੇ ਜੋੜਦੇ ਹੋਏ ਡੋਲੀ ਗਿੜਗੜਾ ਰਹੀ ਸੀ ਅਤੇ ਆਪਣੇ ਮਨ ਵਿੱਚ ਸੋਚ ਰਹੀ ਸੀ ਕਿ ਸ਼ਾਇਦ ਉਸ ਨੂੰ ਆਪਣੀ ਗਰੀਬੀ ਦੂਰ ਕਰਨ ਵਾਸਤੇ ਇਹਨਾਂ ਲੋਕਾਂ ਨੇ ਵੇਚ ਦਿੱਤਾ ਹੋਵੇਗਾ ਜਾਂ ਫਿਰ ਕੁੜੀ ਹੋਣ ਦੀ ਸਜ਼ਾ ਦਿੱਤੀ ਹੋਵੇਗੀ। ਉਹ ਮਨ ਹੀ ਮਨ ਰੱਜੀ ਨੂੰ ਮਾਂ ਬੁਲਾਉਣ ਬਾਰੇ ਵੀ ਸੋਚ ਰਹੀ ਸੀ, ਪਰ ਕਿਸੇ ਡਰੋਂ ਬੁਲਾ ਨਹੀਂ ਸੀ ਪਾ ਰਹੀ। ਉਸ ਨੂੰ ਸੋਚਾਂ ਵਿੱਚ ਡੁੱਬੀ ਨੂੰ ਦੇਖ ਕੇ ਰੱਜੀ ਨੇ ਪੁੱਛਿਆ, ਪਰ ਤੈਨੂੰ ਕਿਹਨੇ ਦੱਸਿਆ ਕਿ ਤੂੰ ਮੇਰੀ ਉਹੀ ਬੱਚੀ ਏਂ? ਡਾਕਟਰਨੀ ਨੇ ਤਾਂ ਸਾਡੇ ਨਾਲ ਕਰਾਰ ਕੀਤਾ ਸੀ ਕਿ ਉਹ ਸਾਡੀ ਧੀ ਨੂੰ ਕਦੇ ਸੱਚ ਨਹੀਂ ਦੱਸੂਗੀ। ਉਹਨੇ ਆਪਣਾ ਕਰਾਰ ਕਿਵੇਂ ਤੋੜਤਾ? ਰੱਬ ਉਹਨੂੰ ਨਰਕਾਂ ਵਿੱਚ ਵੀ ਜਗ੍ਹਾ ਨਹੀਂ ਦੇਊਗਾ। ਮਰਨ ਤੋਂ ਬਾਅਦ ਉਸਦੀ ਆਤਮਾ ਨੂੰ ਸ਼ਾਂਤੀ ਨਹੀਂ ਆਉਣੀ। ਨਾਲੇ ਕਿਉਂ ਨਹੀਂ ਆਈ ਉਹ? ਜੇ ਉਹਨੇ ਦੱਸ ਹੀ ਦਿੱਤਾ ਸੀ ਤਾਂ ਨਾਲ ਵੀ ਆ ਜਾਂਦੀ। ਰੱਜੀ ਦੀਆਂ ਗੱਲਾਂ ਵਿੱਚ ਗੁੱਸਾ ਅਤੇ ਡਾਕਟਰ ਰੂਪਾ ਪ੍ਰਤੀ ਨਾਰਾਜ਼ਗੀ ਸਾਫ਼ ਝਲਕ ਰਹੀ ਸੀ। ਆਂਟੀ, ਤੁਸੀਂ ਪਲੀਜ਼ ਮੈਨੂੰ ਸੱਚ ਦੱਸ ਦਿਓ, ਹੱਥ ਜੋੜਦੀ ਡੋਲੀ ਦੁਬਾਰਾ ਕਹਿਣ ਲੱਗੀ।
ਆਪਣੀ ਮਾਂ ਰੂਪਾ ਨੂੰ ਹੀ ਪੁੱਛ ਲਾ ਜਾ ਕੇ, ਰੱਜੀ ਗੁੱਸੇ ਵਿੱਚ ਬੋਲੀ। ਮੇਰੀ ਮਾਂ ਇਸ ਦੁਨੀਆ ਵਿੱਚ ਨਹੀਂ ਰਹੀ। ਮੇਰੇ ਪਾਪਾ ਵੀ 2 ਸਾਲ ਐਕਸੀਡੈਂਟ ਦੇ ਨਾਲ ਪਹਿਲਾਂ ਮਰ ਗਏ ਸੀ। ਹੁਣ ਦੱਸੋ, ਤੁਸੀਂ ਦੱਸੋਗੇ ਕਿ ਮੈਂ ਵੀ ਮਰ ਕੇ ਉਹਨਾਂ ਕੋਲ ਚਲੀ ਜਾਵਾਂ, ਕਿਉਂਕਿ ਮੇਰਾ ਤਾਂ ਹੁਣ ਕੋਈ ਨਹੀਂ ਰਿਹਾ ਦੁਨੀਆ 'ਤੇ। ਰੋਂਦੇ ਰੋਂਦੇ ਡੋਲੀ ਗੋਡਿਆਂ ਪਰਨੇ ਜ਼ਮੀਨ 'ਤੇ ਬੈਠ ਗਈ ਅਤੇ ਰੱਜੀ ਦੀਆਂ ਪੈਰਾਂ ਵਿੱਚ ਡਿੱਗ ਗਈ। ਨਹੀਂ, ਤੂੰ ਇਹ ਨਹੀਂ ਕਰ ਸਕਦੀ, ਉਸ ਨੂੰ ਮੋਢਿਆਂ ਤੋਂ ਫੜ ਕੇ ਆਪਣੇ ਪੈਰਾਂ ਵਿੱਚੋਂ ਖੜ੍ਹੀ ਕਰਦੀ ਹੋਈ ਰੱਜੀ ਬੋਲੀ। ਫੇਰ ਉਸਨੇ ਉਸ ਨੂੰ ਘੁੱਟ ਕੇ ਆਪਣੀਆਂ ਬਾਹਾਂ ਵਿੱਚ ਲਿਆ ਅਤੇ ਰੋਂਦੀ ਨੂੰ ਚੁੱਪ ਕਰਵਾਉਂਦੀ ਹੋਈ ਬੋਲੀ, ਮੇਰੀ ਸਿਆਣੀ ਏ ਤੂੰ, ਮੇਰੀ ਸਿਆਣੀ ਧੀ ਏ ਤੂੰ, ਮੈਨੂੰ ਮਾਫ਼ ਕਰ ਦੇ ਮੇਰੀ ਧੀਏ। ਮੈਂ ਡਰ ਗਈ ਸੀ ਕਿ ਕਿਤੇ ਕਿਸੇ ਗੱਲ 'ਤੇ ਲੜ ਕੇ ਤੈਨੂੰ ਤੇਰੀ ਮਾਂ ਨੇ ਇੱਥੇ ਰਹਿਣ ਲਈ ਭੇਜ ਦਿੱਤਾ ਅਤੇ ਹੁਣ ਤੂੰ ਵੀ ਇਸ ਨਰਕ ਵਿੱਚ ਰਹਿਣ ਲਈ ਆ ਗਈ। ਮੈਂ ਨਹੀਂ ਚਾਹੁੰਦੀ ਕਿ ਤੂੰ ਵਾਪਸ ਇੱਥੇ ਰਹਿਣ ਲਈ ਆਵੇਂ। ਮੈਂ ਤੈਨੂੰ ਸਭ ਸੱਚ ਦੱਸ ਸਕਦੀ ਹਾਂ, ਪਰ ਇੱਕ ਸ਼ਰਤ 'ਤੇ ਕਿ ਤੂੰ ਕਿਸੇ ਨੂੰ ਆਪਣੇ ਬਾਰੇ ਕੁਛ ਨਹੀਂ ਦੱਸੇਂਗੀ ਅਤੇ ਡਾਕਟਰ ਰੂਪਾ ਦੇ ਘਰ ਵਿੱਚ ਹੀ ਰਹੇਂਗੀ, ਸਾਡੇ ਨਾਲ ਰਹਿਣ ਦੀ ਕੋਸ਼ਿਸ਼ ਨਹੀਂ ਕਰੇਂਗੀ। ਬੋਲ, ਜੇ ਮਨਜ਼ੂਰ ਏ ਤਾਂ ਮੈਂ ਸਭ ਸੱਚ ਦੱਸ ਦਿੰਦੀ ਹਾਂ, ਰੱਜੀ ਨੇ ਕਿਸੇ ਅੰਦਰੂਨੀ ਡਰ ਕਰਕੇ ਉਸ ਨੂੰ ਕਿਹਾ। ਤੁਸੀਂ ਉਸ ਦੀ ਫਿਕਰ ਨਾ ਕਰੋ, ਮੈਂ ਜਿਵੇਂ ਤੁਸੀਂ ਕਹੋਗੇ ਉਵੇਂ ਹੀ ਕਰੂੰਗੀ, ਬਸ ਸੱਚ ਦੱਸੋ ਪਲੀਜ਼, ਹੱਥ ਬੰਨ੍ਹਦੀ ਹੋਈ ਡੋਲੀ ਨੇ ਕਿਹਾ। ਤਾਂ ਫਿਰ ਸੁਣ, ਕਹਿੰਦੇ ਹੋਏ ਰੱਜੀ ਨੇੜੇ ਪੀੜ੍ਹੀ ਉੱਤੇ ਬੈਠ ਗਈ ਅਤੇ ਅੱਗੇ ਬੋਲਣ ਲੱਗੀ, 25 ਸਾਲ ਪਹਿਲਾਂ ਉਸ ਦਿਨ ਮੈਂ ਹਸਪਤਾਲ ਵਿੱਚ ਪਈ ਦਰਦ ਨਾਲ ਕਰਾਹ ਰਹੀ ਸੀ। ਮੇਰੇ ਕੋਲ ਮੇਰੀ ਸਿਰਫ ਮਾਂ ਹੀ ਉੱਥੇ ਮੌਜੂਦ ਸੀ, ਕਿਉਂਕਿ ਮੇਰੇ ਕੋਲ ਮੇਰੇ ਸਹੁਰੇ ਪਰਿਵਾਰ ਵਿੱਚੋਂ ਕੋਈ ਵੀ ਨਹੀਂ ਸੀ ਪਹੁੰਚਿਆ। ਹੋਰ ਤਾਂ ਹੋਰ ਮੇਰਾ ਪਤੀ ਵੀ ਨਹੀਂ ਸੀ ਗਿਆ, ਕਿਉਂਕਿ ਜਦੋਂ ਦੀ ਮੈਂ ਗਰਭਵਤੀ ਹੋਈ ਸੀ, ਮੈਨੂੰ ਮੇਰੇ ਪੇਕੇ ਘਰ ਇਹ ਕਹਿ ਕੇ ਭੇਜ ਦਿੱਤਾ ਗਿਆ ਸੀ ਕਿ ਜਾਂ ਤਾਂ ਮੈਂ ਕੁੜੀ ਮੁੰਡਾ ਪਤਾ ਕਰਕੇ ਆਵਾਂ, ਜੇ ਫੇਰ ਤੋਂ ਮੇਰੇ ਪੇਟ ਵਿੱਚ ਕੁੜੀ ਹੈ ਤਾਂ ਉਸਨੂੰ ਜੰਮਣ ਤੋਂ ਪਹਿਲਾਂ ਹੀ ਮਾਰ ਦੇਵਾਂ, ਜੇ ਮੁੰਡਾ ਹੈ ਤਾਂ ਉਸਨੂੰ ਜਨਮ ਦੇਣ ਤੋਂ ਬਾਅਦ ਆਪਣੇ ਸਹੁਰੇ ਘਰ ਲੈ ਜਾਵਾਂ। ਪਰ ਮੈਂ ਅਜਿਹਾ ਕੋਈ ਵੀ ਪਾਪ ਨਹੀਂ ਸੀ ਕਰਨਾ ਚਾਹੁੰਦੀ। ਬੋਲਦੇ ਬੋਲਦੇ ਰੱਜੀ ਦਾ ਗਲਾ ਭਾਰੀ ਹੋ ਗਿਆ ਸੀ, ਇਸ ਲਈ ਉਹ ਖੁਦ ਨੂੰ ਸੰਭਾਲਣ ਲਈ ਬੋਲਦੀ ਬੋਲਦੀ ਰੁਕ ਗਈ। ਫੇਰ ਕੁੜੀ ਨਾ ਹੋ ਜਾਵੇ ਮਤਲਬ? ਡੋਲੀ ਨੇ ਸਵਾਲ ਕੀਤਾ। ਫੇਰ ਕੁੜੀ ਨਾ ਹੋ ਜਾਵੇ ਮਤਲਬ? ਡੋਲੀ ਨੇ ਸਵਾਲ ਕੀਤਾ।
ਪਹਿਲਾਂ ਵੀ ਮੇਰੇ 4 ਕੁੜੀਆਂ ਹੋ ਗਈਆਂ ਸੀ, ਪੰਜਵਾਂ ਬੱਚਾ ਮੇਰੇ ਪੇਟ ਵਿੱਚ ਸੀ। ਜਦੋਂ ਮੈਂ ਟੈਸਟ ਕਰਵਾਉਣ ਨੂੰ ਨਾਂਹ ਕੀਤੀ ਤਾਂ ਮੈਨੂੰ ਮੇਰੇ ਪੇਕੇ ਇਹ ਕਹਿ ਕੇ ਭੇਜ ਦਿੱਤਾ, ਜਾਂ ਤਾਂ ਟੈਸਟ ਕਰਵਾ, ਪਤਾ ਕਰ ਮੁੰਡਾ ਹੈਗਾ ਤਾਂ ਰੱਖ, ਨਹੀਂ ਤਾਂ ਸਫਾਈ ਕਰਾ ਕੇ ਆ। ਮੈਂ ਆਪਣੀ ਜਿੱਦ 'ਤੇ ਅੜੀ ਰਹੀ। ਪੇਕਿਆਂ ਨੇ ਵੀ ਮੈਨੂੰ ਬਹੁਤ ਸਮਝਾਇਆ ਵੀ ਟੈਸਟ ਕਰਵਾ ਲੈਂਦੇ ਹਾਂ, ਪਰ ਮੈਂ ਉਹਨਾਂ ਦੀ ਵੀ ਨਹੀਂ ਮੰਨੀ। ਰੱਜੀ ਨੇ ਚੁੰਨੀ ਦੇ ਪੱਲੇ ਨਾਲ ਅੱਖਾਂ ਪੂੰਝਦੀ ਨੇ ਦੱਸਿਆ। ਫੇਰ ਡੋਲੀ ਨੇ ਅੱਗੇ ਕਹਾਣੀ ਜਾਣਨ ਦੀ ਕਾਹਲ ਕੀਤੀ। ਫਿਰ ਪੂਰਾ ਟਾਈਮ ਆਉਣ 'ਤੇ ਮੈਨੂੰ ਜਦੋਂ ਹਸਪਤਾਲ ਲੈ ਕੇ ਗਏ ਤਾਂ ਮੈਨੂੰ ਬਹੁਤ ਫਿਕਰ ਲੱਗੀ ਹੋਈ ਸੀ, ਜਿਹਦੇ ਨਾਲ ਮੇਰਾ ਬਲੱਡ ਪ੍ਰੈਸ਼ਰ ਘਟੀ ਵਧੀ ਜਾਂਦਾ ਸੀ। ਫਿਰ ਡਾਕਟਰਨੀ ਨੇ ਮੈਨੂੰ ਪੁੱਛਿਆ, ਕੀ ਗੱਲ ਐ, ਐਨਾ ਕੀ ਸੋਚਦੀ ਐਂ ਤੂੰ? ਮੈਂ ਚੁੱਪ ਰਹੀ, ਪਰ ਮੇਰੀ ਮਾਂ ਨੇ ਰੋਂਦੀ ਨੇ ਸਾਰੀ ਗੱਲ ਡਾਕਟਰਨੀ ਨੂੰ ਦੱਸ ਦਿੱਤੀ। ਡਾਕਟਰਨੀ ਪਹਿਲਾਂ ਮੈਨੂੰ ਬਹੁਤ ਗੁੱਸੇ ਹੋਈ ਵੀ ਇਹ ਕੁੜੀ ਜੰਮਣ ਤੋਂ ਡਰਦੀ ਏ। ਫਿਰ ਜਦੋਂ ਉਹ ਗੁੱਸੇ ਹੋ ਕੇ ਚਲੀ ਗਈ ਤਾਂ ਇੱਕ ਨਰਸ ਨੂੰ ਮੇਰੀ ਮਾਂ ਨੇ ਮੇਰੀਆਂ ਪਹਿਲਾਂ ਵਾਲੀਆਂ 4 ਕੁੜੀਆਂ ਬਾਰੇ ਦੱਸ ਦਿੱਤਾ, ਨਾਲੇ ਮੇਰੇ ਸਹੁਰੇ ਪਰਿਵਾਰ ਵੱਲੋਂ ਕਈਆਂ ਗੱਲਾਂ ਵੀ ਦੱਸ ਦਿੱਤੀਆਂ। ਉਹੀ ਨਰਸ ਨੇ ਡਾਕਟਰਨੀ ਨੂੰ ਜਾ ਕੇ ਦੱਸ ਦਿੱਤਾ। ਫਿਰ ਡਾਕਟਰਨੀ ਨੇ ਆ ਕੇ ਮੈਨੂੰ ਕਿਹਾ, ਮੈਂ ਪਰਮਾਤਮਾ ਅੱਗੇ ਬੇਨਤੀ ਕਰਦੀ ਹਾਂ ਕਿ ਇਸ ਵਾਰ ਤੈਨੂੰ ਪੁੱਤ ਦੀ ਦਾਤ ਦੇ ਦੇਣ, ਪਰ ਜੇ ਰੱਬ ਨਾ ਕਰੇ ਤੇਰੇ ਦੁਬਾਰਾ ਧੀ ਪੈਦਾ ਹੋ ਗਈ ਤਾਂ ਤੂੰ ਉਹ ਮੈਨੂੰ ਦੇ ਦੇਵੀਂ। ਪਰ ਜਿਹੜੀ ਗੱਲ ਦਾ ਮੈਨੂੰ ਡਰ ਸੀ ਉਹੀ ਹੋਇਆ। ਉਸੇ ਦਿਨ ਦੁਪਹਿਰ 11:30 ਵਜੇ ਮੈਂ ਇੱਕ ਕੁੜੀ ਨੂੰ ਜਨਮ ਦਿੱਤਾ, ਰੱਜੀ ਨੇ ਦੱਸਿਆ। ਜਦੋਂ ਤੁਹਾਨੂੰ ਪਤਾ ਲੱਗਿਆ ਤਾਂ ਤੁਸੀਂ ਕੀ ਕੀਤਾ? ਡੋਲੀ ਨੇ ਪੁੱਛਿਆ। ਮਾਂ ਤਾਂ ਮਾਂ ਹੁੰਦੀ ਹੈ ਧੀਏ, ਮੈਂ ਤੈਨੂੰ ਦੇਖਿਆ, ਪਿਆਰ ਕੀਤਾ, ਪਰ ਫੇਰ ਯਾਦ ਆਇਆ ਕਿ ਮੈਨੂੰ ਤਾਂ ਸਹੁਰਿਆਂ ਨੇ ਘਰ ਪੈਰ ਨਹੀਂ ਧਰਨ ਦੇਣਾ। ਫੇਰ ਮੇਰੇ ਕੋਲ ਡਾਕਟਰਨੀ ਆਈ ਤੇ ਮੈਨੂੰ ਕਹਿਣ ਲੱਗੀ, ਆਹ ਪੇਪਰ ਨੇ, ਮੈਂ ਤੇਰੀ ਧੀ ਨੂੰ ਆਪਣੇ ਨਾਂ ਕਰਵਾਉਣਾ ਚਾਹੁੰਦੀ ਹਾਂ, ਮੇਰੇ ਨਾਮ ਕਰ ਦੇ। ਇੱਕ ਵਾਰ ਤਾਂ ਉਹਦੀਆਂ ਗੱਲਾਂ ਸੁਣ ਕੇ ਮੇਰਾ ਕਲੇਜਾ ਮੂੰਹ ਨੂੰ ਆਉਣ ਲੱਗ ਗਿਆ, ਪਰ ਫੇਰ ਮੇਰੇ ਕੰਨਾਂ ਵਿੱਚ ਮੇਰੇ ਸਹੁਰਿਆਂ ਦੀਆਂ ਕਈਆਂ ਗੱਲਾਂ ਘੁੰਮਣ ਲੱਗ ਪਈਆਂ। ਮੈਂ ਆਪਣੇ ਦਿਲ 'ਤੇ ਪੱਥਰ ਰੱਖ ਕੇ ਡਾਕਟਰਨੀ ਨੂੰ ਹਾਂ ਕਰ ਦਿੱਤੀ, ਰੱਜੀ ਨੇ ਦੱਸਿਆ। ਤੁਸੀਂ ਇੱਕ ਵਾਰ ਇਹ ਨਹੀਂ ਸੋਚਿਆ ਵੀ ਤੁਸੀਂ ਬੱਚੀ ਨੂੰ ਆਪਣੇ ਕੋਲ ਰੱਖ ਕੇ ਆਪਣੇ ਮਾਪਿਆਂ ਦੇ ਘਰ ਰਹਿ ਕੇ ਵੀ ਪਾਲ ਲਵੋਗੇ? ਡੋਲੀ ਨੇ ਸਵਾਲ ਕੀਤਾ। ਉਹਨਾਂ ਟਾਈਮਾਂ ਵਿੱਚ ਕੁੜੀਆਂ ਨੂੰ ਘਰ ਦੇ ਵਿਆਹ ਕੇ ਤੋਰਨ ਟਾਈਮ ਇਹੀ ਕਹਿੰਦੇ ਹੁੰਦੇ ਸੀ ਵੀ ਤੇਰੀ ਡੋਲੀ ਸਾਡੇ ਘਰੋਂ ਚੱਲੀ ਏ, ਮੁੜ ਕੇ ਹੁਣ ਰਾਜੀ ਖੁਸ਼ੀ ਜਿਵੇਂ ਮਰਜ਼ੀ ਆਇਓ, ਪਰ ਲੜ ਕੇ ਜਾਂ ਕਿਸੇ ਹੋਰ ਗੱਲ ਕਾਰਨ ਇੱਥੇ ਨਹੀਂ ਆਉਣਾ। ਹੁਣ ਸਹੁਰੇ ਚੱਲੀ ਤਾਂ ਡੋਲੀ ਵਿੱਚ ਏ ਤੇ ਮੁੜ ਕੇ ਤੇਰੀ ਲਾਸ਼ ਹੀ ਉੱਥੋਂ ਨਿਕਲੇ। ਫਿਰ ਤੂੰ ਹੀ ਦੱਸ ਧੀਏ, ਮੈਂ ਕਿਸੇ ਤੋਂ ਕੀ ਉਮੀਦ ਕਰਦੀ? ਉਹ ਮੇਰਾ ਸਾਥ ਕਿੱਥੋਂ ਦੇ ਦਿੰਦੇ? ਰੱਜੀ ਨੇ ਹਉਕਾ ਭਰਦਿਆਂ ਹੋਇਆ ਕਿਹਾ।
ਐਵੇਂ ਵੀ ਕਰਦੇ ਹੁੰਦੇ ਸੀ ਤੁਹਾਡੇ ਨਾਲ ਤੁਹਾਡੇ ਮਾਂ-ਬਾਪ? ਡੋਲੀ ਨੇ ਸਵਾਲ ਕੀਤਾ। ਉਹਨਾਂ ਟਾਈਮਾਂ ਵਿੱਚ ਹਰੇਕ ਧੀ ਦੇ ਮਾਪੇ ਇਹੀ ਕਹਿੰਦੇ ਹੁੰਦੇ ਸੀ ਆਪਣੀ ਧੀ ਨੂੰ ਸਹੁਰੇ ਤੋਰਨ ਲੱਗੇ, ਰੱਜੀ ਨੇ ਦੱਸਿਆ। ਫੇਰ ਕੀ ਕੀਤਾ ਤੁਸੀਂ? ਡੋਲੀ ਅੱਗੇ ਜਾਣਨ ਦੀ ਕਾਹਲ ਕਰ ਰਹੀ ਸੀ। ਫੇਰ ਕੀ ਕਰਨਾ ਸੀ, ਮੈਂ ਹਾਂ ਕਰਤੀ ਤੇ ਕਾਗਜ਼ਾਂ 'ਤੇ ਅੰਗੂਠਾ ਲਾ ਦਿੱਤਾ। ਉਦੋਂ ਤੱਕ ਤਾਂ ਮੇਰਾ ਘਰ ਵਾਲਾ ਵੀ ਆਪਣੀ ਮਾਂ ਨਾਲ ਉੱਥੇ ਆ ਗਿਆ ਸੀ। ਉਹਨੂੰ ਡਾਕਟਰਨੀ ਨੇ ਜਦੋਂ ਦੱਸਿਆ ਵੀ ਉਹ ਕੁੜੀ ਲੈ ਕੇ ਉਹਦੇ ਬਦਲੇ ਵਿੱਚ ਮੈਨੂੰ ਪੈਸੇ ਦੇਣ ਜਾ ਰਹੀ ਹੈ, ਤਾਂ ਮੇਰੀ ਸੱਸ ਬਹੁਤ ਖੁਸ਼ ਹੋ ਗਈ ਤੇ ਡਾਕਟਰਨੀ ਤੋਂ ਸਾਰੇ ਪੈਸੇ ਵੀ ਉਹਨਾਂ ਆਪ ਹੀ ਫੜ ਲਏ ਅਤੇ ਘਰ ਮੁੜ ਗਏ। ਮੈਨੂੰ ਤਾਂ ਪਤਾ ਵੀ ਨਹੀਂ ਕਿੰਨੀ ਰਕਮ ਸੀ, ਕਿੰਨੀ ਨਹੀਂ। ਫਿਰ ਡਾਕਟਰਨੀ ਤੈਨੂੰ ਉਸੇ ਦਿਨ ਆਪਣੇ ਨਾਲ ਲੈ ਗਈ ਅਤੇ ਤੈਨੂੰ ਪਿਆਰ ਨਾਲ ਪਾਲਣ ਪੋਸਣ ਲੱਗ ਪਈ, ਰੱਜੀ ਨੇ ਦੱਸਿਆ। ਤੁਸੀਂ ਮੈਨੂੰ ਕਦੇ ਮਿਲੇ ਨਹੀਂ ਦੁਬਾਰਾ? ਕਦੇ ਮੈਨੂੰ ਮਿਲਣ ਦਾ ਦਿਲ ਨਹੀਂ ਕਰਿਆ ਤੁਹਾਡਾ? ਡੋਲੀ ਨੇ ਸਵਾਲ ਕੀਤਾ। ਬਹੁਤ ਕਰਦਾ ਸੀ ਦਿਲ ਤਾਂ ਧੀਏ, ਪਰ ਮੇਰੇ ਸਹੁਰੇ ਮੈਨੂੰ ਉਦੋਂ ਹੀ ਡਾਕਟਰਨੀ ਨੂੰ ਮਿਲਣ ਭੇਜਦੇ ਸੀ ਜਦੋਂ ਉਹਨਾਂ ਨੂੰ ਪੈਸੇ ਚਾਹੀਦੇ ਹੁੰਦੇ ਸੀ, ਤੈਨੂੰ ਮਿਲਣ ਨਹੀਂ ਸੀ ਜਾਣ ਦਿੰਦੇ, ਰੱਜੀ ਨੇ ਰੋਂਦੀ ਹੋਈ ਨੇ ਕਿਹਾ। ਐਨੇ ਜ਼ਾਲਮ ਕਿਉਂ ਸੀ ਉਹ? ਡੋਲੀ ਨੇ ਪੁੱਛਿਆ। ਉਹ ਤਾਂ ਹੁਣ ਵੀ ਜ਼ਾਲਮ ਹੀ ਨੇ ਧੀਏ, ਹੁਣ ਵੀ ਉਹਨਾਂ ਨੇ ਤਾਂ ਪੈਸੇ ਮੰਗਣੇ ਬੰਦ ਨਹੀਂ ਸੀ ਕੀਤੇ। ਮੈਂ ਹੀ ਆਪਣੇ ਆਪ ਨੂੰ ਮਜ਼ਬੂਤ ਕਰ ਲਿਆ ਵੀ ਚਾਹੇ ਮਾਰ ਦੇਣ ਕੁੱਟ-ਕੁੱਟ ਕੇ, ਮੈਂ ਹੁਣ ਡਾਕਟਰਨੀ ਨੂੰ ਹੋਰ ਤੰਗ ਨਹੀਂ ਕਰਨਾ, ਰੱਜੀ ਨੇ ਕਿਹਾ। ਕੁੱਟ-ਕੁੱਟ ਮਾਰ ਦੇਣ ਮਤਲਬ? ਡੋਲੀ ਨੇ ਹੈਰਾਨ ਹੁੰਦੀ ਹੋਈ ਨੇ ਕਿਹਾ। ਜੇ ਮੈਂ ਡਾਕਟਰਨੀ ਤੋਂ ਪੈਸੇ ਨਹੀਂ ਸੀ ਲੈਣ ਜਾਂਦੀ ਤਾਂ ਮੈਨੂੰ ਤੇ ਮੇਰੀਆਂ ਧੀਆਂ ਨੂੰ ਮਾਰਨ ਦੀਆਂ ਧਮਕੀਆਂ ਦਿੰਦੇ ਸੀ ਮੇਰੀ ਸੱਸ ਤੇ ਮੇਰਾ ਘਰ ਵਾਲਾ। ਮੈਂ ਸੋਚਦੀ ਹੁੰਦੀ ਸੀ ਕਿ ਮੈਂ ਇੱਕ ਤਾਂ ਆਪਣੀ ਧੀ ਉਹਨਾਂ ਤੋਂ ਬਚਾ ਲਈ, ਬਾਕੀਆਂ ਨੂੰ ਵੀ ਬਚਾਉਣ ਦੀ ਕੋਸ਼ਿਸ਼ ਤਾਂ ਮੈਨੂੰ ਕਰਨੀ ਹੀ ਪੈਣੀ ਹੈ। ਡਰਦੀ ਮੈਂ ਡਾਕਟਰਨੀ ਤੋਂ ਪੈਸੇ ਲਿਆਉਂਦੀ ਰਹਿੰਦੀ ਸੀ, ਰੱਜੀ ਨੇ ਦੱਸਿਆ। ਇਹ ਇੰਨੇ ਪੈਸੇ ਕੀ ਕਰਦੇ ਸੀ ਤੇ ਨਾਲੇ ਤੁਸੀਂ ਕਦੇ ਬੰਦ ਕੀਤੇ ਪੈਸੇ ਲਿਆਉਣੇ? ਡੋਲੀ ਨੇ ਪੁੱਛਿਆ। ਮੇਰਾ ਘਰ ਵਾਲਾ ਕੋਈ ਕੰਮ ਨਹੀਂ ਸੀ ਕਰਦਾ। ਘਰ ਵਿੱਚ ਚਾਰ ਧੀਆਂ ਸੀ ਤੇ ਧੀਆਂ ਜਵਾਨ ਹੁੰਦਿਆਂ ਨੂੰ ਟਾਈਮ ਨਹੀਂ ਲੱਗਦਾ ਹੁੰਦਾ। ਉਹਨਾਂ ਨੂੰ ਵਿਆਹੁਣ ਜੋਗੇ ਪੈਸੇ ਕਿੱਥੋਂ ਆਉਣੇ ਸੀ? ਕੰਮ ਦਾ ਤਾਂ ਡੱਕਾ ਦੂਹਰਾ ਨਹੀਂ ਕੀਤਾ ਉਹਨੇ ਕਦੇ। ਨਾਲੇ ਜਿਹਦੇ ਘਰ ਧੀਆਂ ਹੀ ਹੋਣ, ਪੁੱਤ ਨਾ ਹੋਵੇ, ਉਹਦੇ ਘਰ ਦੇ ਅੱਗਿਓਂ ਲੰਘਣ ਵਾਲੇ ਲੋਕਾਂ ਦੀਆਂ ਨਜ਼ਰਾਂ ਵੀ ਸਿੱਧੀਆਂ ਅੰਦਰ ਨੂੰ ਹੀ ਜਾਂਦੀਆਂ ਹੁੰਦੀਆਂ ਨੇ। ਲੋਕ ਤਾਂ ਇੱਥੇ ਨਜ਼ਰਾਂ ਨਾਲ ਹੀ ਖਾਣ ਦੀ ਕੋਸ਼ਿਸ਼ ਕਰਦੇ ਹੁੰਦੇ ਨੇ। ਤੀਵੀਂ ਜਾਤ ਨੂੰ ਮਰਦ ਜਾਤ ਆਪਣੀ ਮਲਕੀਅਤ ਜੋ ਸਮਝਦੀ ਹੈ। ਤੀਵੀਂ ਨੂੰ ਰੱਜੀ ਨੇ ਮਰਦ ਜਾਤ ਲਈ ਭਰਿਆ ਪੂਰੀ ਉਮਰ ਦਾ ਗੁੱਸਾ ਠੰਡਾ ਕਰਨ ਦੀ ਕੋਸ਼ਿਸ਼ ਕੀਤੀ।
ਫਿਰ ਜਦੋਂ ਮੇਰੀਆਂ ਵੱਡੀਆਂ ਦੋ ਧੀਆਂ ਦੇ ਵਿਆਹ ਹੋ ਗਏ ਤਾਂ ਉਸ ਤੋਂ ਬਾਅਦ ਮੈਂ ਜਿੱਦ 'ਤੇ ਅੜ ਗਈ, ਪੈਸੇ ਮੰਗਣ ਤੋਂ ਇਨਕਾਰ ਕਰਦੀ ਰਹੀ। ਬਹੁਤ ਕੁੱਟਦੇ ਮਾਰਦੇ ਸੀ ਮੈਨੂੰ, ਬਾਂਹ ਵੀ ਤੋੜ ਦਿੱਤੀ ਸੀ ਮੇਰੀ ਇੱਕ ਵਾਰ, ਪਰ ਮੈਂ ਉਹਨਾਂ ਦੀ ਇੱਕ ਨਾ ਸੁਣੀ। ਫਿਰ ਹੌਲੀ ਹੌਲੀ ਦੂਜੀਆਂ ਕੁੜੀਆਂ ਨੂੰ ਵੀ ਵਿਆਹ ਕੇ ਤੋਰ ਦਿੱਤਾ ਅਤੇ ਮੇਰੇ ਸਹੁਰੇ ਦੀ ਮੌਤ ਹੋ ਗਈ। ਸੱਸ ਕੁੜੀਆਂ ਕੋਲ ਰਹਿਣ ਚਲੀ ਜਾਂਦੀ ਹੈ ਤੇ ਘਰ ਵਾਲਾ ਸਾਰਾ ਦਿਨ ਇੱਧਰ ਉੱਧਰ ਝੱਖ ਮਾਰਦਾ ਰਹਿੰਦਾ ਹੈ, ਰੱਜੀ ਨੇ ਦੱਸਿਆ। ਹੁਣ ਕਿੱਥੇ ਨੇ ਪਾਪਾ? ਡੋਲੀ ਨੇ ਪੁੱਛਿਆ। ਪਿਆ ਹੋਊ ਕਿਤੇ ਨਸ਼ਾ ਕਰਕੇ। ਤੂੰ ਹੁਣ ਜਾ ਮੇਰੀ ਧੀ ਬਣ ਕੇ, ਕਦੇ ਮੁੜ ਕੇ ਇੱਥੇ ਨਾ ਆਈਂ। ਜੇ ਉਹਨੂੰ ਪਤਾ ਲੱਗ ਗਿਆ ਵੀ ਤੂੰ ਉਹੀ ਮੇਰੀ ਧੀ ਏਂ ਤਾਂ ਉਹ ਫਿਰ ਪੈਸਿਆਂ ਦੇ ਲਾਲਚ ਨੂੰ ਤੇਰੇ ਤੱਕ ਪਹੁੰਚਣ ਦੀ ਕੋਸ਼ਿਸ਼ ਕਰੂ, ਰੱਜੀ ਨੇ ਸਮਝਾਇਆ। ਚੱਲੋ ਤੁਸੀਂ ਵੀ ਮੇਰੇ ਨਾਲ ਚੱਲੋ ਮੰਮਾ, ਡੋਲੀ ਨੇ ਕਿਹਾ। ਨਹੀਂ ਮੇਰੀ ਧੀ, ਤੂੰ ਜਿੰਨਾ ਚਿਰ ਮੇਰੇ ਤੋਂ ਦੂਰ ਰਹੇਂਗੀ ਉਨਾ ਚੰਗਾ ਏ ਤੇਰੇ ਲਈ, ਨਹੀਂ ਤਾਂ ਇਹ ਨਰਕ ਜਿਵੇਂ ਸਾਡੇ ਸਭ ਦੇ ਚਾਅ ਖਾ ਗਿਆ, ਤੇਰੇ ਵੀ ਖਾ ਜਾਊ, ਰੱਜੀ ਨੇ ਉਸਨੂੰ ਆਪਣੇ ਗਲ ਲਾਉਂਦੀ ਨੇ ਕਿਹਾ। ਉਹ ਤਾਂ ਤੇਰੀ ਮਾਂ ਡਾਕਟਰਨੀ ਰੂਪਾ ਨੇ ਮੇਰੇ 'ਤੇ ਅਹਿਸਾਨ ਕੀਤੇ ਨੇ ਬਹੁਤ। ਉਹ ਤਾਂ ਰੱਬ ਦਾ ਰੂਪ ਹੀ ਸੀ ਜਿਹਨੇ ਮੇਰੇ ਤੋਂ ਮੇਰੀ ਧੀ ਨੂੰ ਗੋਦ ਲੈ ਕੇ ਮੇਰੀ ਧੀ ਦੀ ਜ਼ਿੰਦਗੀ ਹੀ ਨਹੀਂ ਬਚਾਈ, ਸਗੋਂ ਪੜ੍ਹਾ ਲਿਖਾ ਕੇ ਆਉਣ ਵਾਲੇ ਟਾਈਮ ਵਿੱਚ ਤੀਵੀਂ ਦੀ ਬੇਕਦਰੀ ਨੂੰ ਰੋਕਣ ਦੇ ਕਾਬਲ ਵੀ ਬਣਾ ਦਿੱਤਾ। ਮੈਨੂੰ ਪੂਰੀ ਉਮੀਦ ਹੈ ਮੇਰੀ ਧੀ ਤੋਂ ਕਿ ਉਹ ਹੋਰ ਕਿਸੇ ਰੱਜੀ ਨੂੰ ਇਸ ਤਰ੍ਹਾਂ ਦੀ ਜਿੱਲਤ ਭਰੀ ਜ਼ਿੰਦਗੀ ਨਹੀਂ ਜਿਉਣ ਦੇਵੇਗੀ, ਸਗੋਂ ਦੁਨੀਆ ਵਿੱਚ ਡਾਕਟਰ ਰੂਪਾ ਵਰਗੀਆਂ ਹੋਰ ਔਰਤਾਂ ਨੂੰ ਜਨਮ ਦੇਣ ਦੇ ਕਾਬਲ ਇੱਕ ਨਵਾਂ ਸਮਾਜ ਕਾਇਮ ਕਰੇਗੀ। ਤੇਰੀ ਮਾਂ ਰੂਪਾ ਵਰਗੇ ਰੱਬ ਜਦੋਂ ਤੱਕ ਇਸ ਦੁਨੀਆ 'ਤੇ ਆਉਂਦੇ ਰਹਿਣਗੇ, ਉਦੋਂ ਤੱਕ ਕੋਈ ਵੀ ਮਾਂ ਬੇਫਿਕਰੀ ਹੋ ਕੇ ਇੱਕ ਧੀ ਨੂੰ ਜਨਮ ਦੇ ਸਕੇਗੀ। ਕਹਿੰਦੇ ਹੋਏ ਰੱਜੀ ਨੇ ਰੋਂਦੀ ਨੇ ਆਪਣੀਆਂ ਅੱਖਾਂ ਸਾਫ਼ ਕੀਤੀਆਂ ਅਤੇ ਡੋਲੀ ਨੂੰ ਉਸਦੀ ਗੱਡੀ ਤੱਕ ਛੱਡਣ ਲਈ ਤੁਰ ਪਈ। ਅੱਜ ਦੀ ਕਹਾਣੀ ਸਮਾਪਤ। ਤੁਹਾਨੂੰ ਕਹਾਣੀ ਕਿਸ ਤਰ੍ਹਾਂ ਦੀ ਲੱਗੀ, ਆਪਣੇ ਵਿਚਾਰ ਜ਼ਰੂਰ ਦੱਸਿਓ। ਕੀ ਡੋਲੀ ਦੇ ਨਾਲ ਜੋ ਵੀ ਹੋਇਆ ਉਹ ਸਹੀ ਹੋਇਆ? ਜੋ ਡੋਲੀ ਦੀ ਮਾਂ ਨੇ ਕੀਤਾ ਆਪਣੀ ਧੀ ਨੂੰ ਬਚਾਉਣ ਦੇ ਲਈ, ਉਹ ਸਹੀ ਕੀਤਾ ਸੀ? ਆਪਣੇ ਵਿਚਾਰ ਜ਼ਰੂਰ ਦੱਸਿਓ। ਇੰਤਜ਼ਾਰ ਰਹੇਗਾ ਤੁਹਾਡੇ ਜਵਾਬਾਂ ਦਾ। ਅੱਜ ਦੀ ਕਹਾਣੀ ਚੰਗੀ ਲੱਗੀ ਹੋਵੇ ਤਾਂ ਇੱਕ ਲਾਈਕ ਜ਼ਰੂਰ ਕਰਿਓ। ਕਹਾਣੀ ਸੁਣਨ ਦੇ ਲਈ ਬਹੁਤ ਬਹੁਤ ਧੰਨਵਾਦ ਜੀ।